ਅੰਮ੍ਰਿਤਸਰ ਦੇ ਹਲਕਾ ਰਾਜਾਸਾਂਸੀ ਵਿੱਚ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਦੋ ਧਿਰਾਂ ਆਪਸ ਵਿੱਚ ਟਕਰਾ ਗਈਆਂ, ਜਿਸ ਵਿੱਚ ਇੱਕ ਧਿਰ ਵੱਲੋਂ ਦੂਜੀ ਧਿਰ ਤੇ ਗੋਲੀਆਂ ਵੀ ਚਲਾਈਆਂ ਗਈਆਂ, ਜਿਸ ਵਿੱਚ ਕਰੀਬ ਚਾਰ ਲੋਕ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਇਲਾਜ ਲਈ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਇਲਾਜ ਅਧੀਨ ਬਲਦੇਵ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੁਝ ਲੋਕ ਉਹਨਾਂ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਨਾ ਚਾਹੁੰਦੇ ਸਨ, ਜਿਸ ਦੇ ਚੱਲਦੇ ਹੀ ਅੱਜ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਵਿੱਚ ਉਹਨਾਂ ਦੇ ਪਰਿਵਾਰ ਦੇ ਚਾਰ ਮੈਂਬਰ ਜ਼ਖਮੀ ਹੋਏ ਹਨ। ਇਸ ਮੌਕੇ ਤੇ ਪੰਚਾਇਤ ਮੈਂਬਰ ਹਰਜੀਤ ਸਿੰਘ ਨੇ ਦੱਸਿਆ ਕਿ ਆਰੋਪੀਆਂ ਨੇ ਪੀੜਤ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦੇ ਹੋਏ ਜਾਤੀ ਸੂਚਕ ਸ਼ਬਦ ਵੀ ਕਹੇ ਹਨ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਇਹੋ ਬੋਲਿਆ ਵੀ ਕੁੱਤਿਆ ਚੂੜਿਆ ਤੁਹਾਨੂੰ ਛੱਡਣਾ ਨਹੀਂ, ਤੁਸੀਂ ਕੁੜੀ ਹੋਵੋ, ਤੁਸੀਂ ਸਾਡਾ ਥਾਂ ਆ, ਉਹ ਫਲਾਣਾ ਢੀਂਗਾ ਹੈਗਾ ਉਹਨਾਂ ਦਾ ਇੱਥੇ ਕੱਖ ਵੀ ਨਹੀਂ। ਉਹ ਤੇ ਹੁਣ ਚਾਹੁੰਦੇ ਜੇ ਅਸੀਂ ਥਾਂ ਤੇ ਕਬਜ਼ਾ ਕਰੀਏ ਜੀ, ਤੇ ਅਸੀਂ ਸਾਡਾ ਥਾਂ ਨੂੰ ਅਸੀਂ ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੇ ਤੇ ਜੋ ਕੁਝ ਹੋਇਆ ਵਾ। ਵੇਖੋ ਜੀ ਕੀ ਅਸੀਂ ਹੁਣ ਗਰੀਬ ਬੰਦੇ ਆ, ਸਾਡੇ ਕੋਲ ਦੋ ਦੋ ਚਾਰ ਚਾਰ ਮਰਲੇ ਥਾਂ ਘਰਾਂ ਦਾ ਹੈਗਾ ਵਾ, ਸਾਡੇ ਕੋਲ ਕਿਹੜੀਆਂ ਜ਼ਮੀਨਾਂ ਨੇ, ਉਹ ਵੀ ਸਾਡੇ ਵੀ ਖੋਹਣ ਨੂੰ ਫਿਰਨ ਡਏ ਨੇ। ਦੱਸੋ ਇਹ।
ਜੀ ਛੇ ਕਨਾਲ ਥਾਂ ਹੀ ਆਪਣਾ ਵਾਇਆ ਜੀ, ਇੱਕ ਲਾਗੇ ਉਹਦੇ ਥਾਂ ਬਾਰਾਂ ਮਰਲੇ ਦਾ ਜਿੱਥੋਂ ਝਗੜਾ ਚੱਲਦਾ ਹੈ ਜੀ, ਜਿਹੜਾ ਕਿ ਕਾਗਜ਼ੀ ਪੱਤਰੀ ਉਹਨਾਂ ਦੇ ਕੋਲ ਕੁਝ ਬਹੁਤ ਹੀ ਤੁਹਾਨੂੰ ਬਿਆਨ ਨਹੀਂ ਕਰ ਸਕਦੇ ਵੀ ਜੋ ਕੁਝ ਬੋਲੇ ਵੀ ਤੁਹਾਨੂੰ ਛੱਡਣਾ ਨਹੀਂ ਆ। ਸਾਡੀ ਸਾਰੀ ਦਲਿਤਾਂ ਦੀ ਆਬਾਦੀ ਜਿੱਥੇ ਆਣ ਕੇ ਉਹਨਾਂ ਨੇ ਰਫਲਾਂ ਨਾਲ ਤੇ ਪਿਸਟਲਾਂ ਦੇ ਨਾਲ ਆਣ ਕੇ ਹਮਲਾ ਕੀਤਾ।
ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਜ਼ਖਮੀਆਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰਨ ਦੀ ਗੱਲ ਕਹੀ ਹੈ।
ਵਿਲੇਜ ਬਲੱਗਣ ਹੈ ਜੀ, ਥਾਣਾ ਰਾਜਾਸਾਂਸੀ ਵਿੱਚ। ਇੱਥੇ ਫਾਇਰ ਆਰਮ ਇੰਜਰੀ ਹੋਈ ਹੈ, ਚਾਰ ਬੰਦੇ ਇੰਜਰਡ ਨੇ ਤੇ we are recording statement, statement record ਕਰ ਰਹੇ ਹਾਂ ਜਿਹੜੇ ਆਈ ਵਿਟਨੈਸ ਹੈ ਮੌਕੇ ਤੇ, ਤੇ we are lodging F I R under relevant. ਇਹਦੇ ਉੱਪਰ ਅਸੀਂ ਗਏ ਆ ਜੀ ਤੇ ਮੌਕੇ ਦੇ ਉੱਪਰ ਜੋ ਵੀ ਐਵੀਡੈਂਸ ਹੈ ਉਹਨੂੰ ਕਲੈਕਟ ਕੀਤਾ ਹੈ ਤੇ ਬਾਕੀ ਜੋ ਇਨਵੈਸਟੀਗੇਸ਼ਨ ਦਾ ਪਾਰਟ ਹੈ, that will be done during course of investigation. Same Singh main ਜਿਹੜਾ ਅਕਿਊਜ਼ਡ, ਉਹਦਾ ਨਾਮ ਤਰਸੇਮ ਸਿੰਘ ਹੈ, ਸਨ of Tahil Singh ਹੈ ਤੇ ਉਹਦੇ ਨਾਲ ਅਰਾਊਂਡ ਨੌਂ ਬੰਦੇ, ਟੋਟਲ ਦਸ ਬੰਦਿਆਂ ਦੇ ਬਾਈ ਨੇਮ ਕੰਪਲੇਂਟ ਹੈ ਕੰਪਲੇਨੈਂਟ ਨੇ ਜੋ ਅਲੈਜ ਕੀਤਾ ਤੇ ਦਸ ਹੀ ਬਿਲਕੁਲ। ਜਗਦੀਪ ਸਿੰਘ ਹੈ, ਕੋਈ ਮੁਲਾਜ਼ਮ ਹੈ।
ਮੁਲਾਜ਼ਮ ਹੈ ਜੀ? ਮੁਲਾਜ਼ਮ ਹੈ ਮੌਕੇ ਤੇ ਮੁਲਾਜ਼ਮ ਹੈ।
ਬਾਕੀ ਇਹ ਐਲੀਗੇਸ਼ਨ ਲਗਾ ਰਹੇ ਨੇ, ਜੋ ਵੀ ਹੈ ਅਸੀਂ ਵੈਰੀਫਾਈ ਕਰਾਂਗੇ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ। ਜੋ ਵੀ ਹੋਏਗਾ, will do in impartial manner.
ਫਿਲਹਾਲ ਇਸ ਮਾਮਲੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਜਾਂਚ ਦਾ ਵਿਸ਼ਾ ਹੈ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.